ਕੀ ਹੁਣ Canada ਦੀਆਂ ਫਾਈਲਸ ਨਹੀਂ ਲੱਗਣਗੀਆਂ? ਕਿਹੜਾ ਬੱਚਾ ਫਾਈਲ ਲਾ ਸਕਦਾ ਵਾ? ਐਮਬੈਸੀ ਨੇ ਫਾਈਲਾਂ ਲੈਣੀਆਂ ਬੰਦ ਕਰ ਦਿੱਤੀਆਂ ਵਾ। ਪਲੱਸ 2 ਵਾਲੇ ਬੱਚੇ ਦਾ ਕੀ ਬਣੇਗਾ? ਸਪਾਊਸ ਵੀਜ਼ਾ ਵਾਲਾ ਕੀ ਬਣੇ? ਕੈਪਿੰਗ ਸਿਸਟਮ ਨਾਲ Private, Public ਕਾਲਜ ਕਿਹੜੇ ਫਰਕ ਹੋਣਗੇ? ਕਿਹੜੇ ਕਾਲਜ ਜਿਹੜੇ ਕੀ ਆ ਬੰਦ ਹੋ ਗਏ ਆ? ਹੁਣ ਕਿਹੜਾ ਬੱਚਾ ਸੱਚੀ 'ਚ ਟੈਨਸ਼ਨ ਲਵੇ ਜਾਂ ਕਿਹੜਾ ਬੱਚਾ ਹੌਸਲਾ ਰੱਖੇ? ਹਾਂ, ਇਹ ਹੈਗਾ ਅਪਡੇਟ ਜਿਹੜਾ ਟੈਨਸ਼ਨ ਦੇਣ ਵਾਲਾ। ਸੋ ਇਸ ਵੀਡੀਓ ਨੂੰ ਦਬਾ ਕੇ ਸ਼ੇਅਰ ਕਰੋ ਤੇ ਮੈਂ ਵਾਅਦਾ ਕਰਦਾ ਵਾਂ ਜ਼ਰੂਰ ਇਹਦੇ ਵਿੱਚੋਂ ਵੀ ਤੁਹਾਨੂੰ ਕੁਝ ਨਾ ਕੁਝ ਪੋਜ਼ਿਟਿਵਿਟੀ ਨਜ਼ਰ ਆਏਗੀ। ਅੱਜ ਤੁਹਾਡੇ ਨਾਲ ਸਿਰਫ ਪ੍ਰੋਬਲਮ ਨਹੀਂ ਡਿਸਕਸ ਕਰਨੀ ਇਸ ਵੀਡੀਓ 'ਚ, ਡਿਸਕਸ ਕਰਨਾ ਤੁਹਾਡੇ ਨਾਲ ਇਸ ਪ੍ਰੋਬਲਮ ਦਾ ਹੱਲ। ਤੇ ਮੈਂ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਕਹਿਣਾ ਚਾਹੂੰਗਾ ਤੇ ਮੈਂ ਉਮੀਦ ਕਰਦਾ ਵਾਂ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਹੋਵੋ। ਤੇ ਸੱਚੀ ਦਿਲੋਂ ਮੈਂ ਅਰਦਾਸ ਕਰਦਾ, ਕਿਉਂਕਿ ਇਸ ਵੇਲੇ ਰਾਤ ਦਾ ਅਪਡੇਟ, ਕਈ ਮਾਪੇ ਸੁੱਤੇ ਨਹੀਂ ਹੋਣੇ, ਕਈ ਬੱਚੇ ਨਹੀਂ ਸੁੱਤੇ ਹੋਣੇ, ਕਈ ਤਾਂ ਜਿਹੜੇ ਕੀ ਆ ਏਜੰਟਸ ਵੀ ਬਹੁਤ ਪਰੇਸ਼ਾਨ ਆ। ਸੱਚਾਈ ਵੀ ਹੈਗੀ ਆ, ਅਸੀਂ ਵੀ ਉਹਨਾਂ ਦੇ ਵਿੱਚੋਂ ਹੀ ਹੈਗਾ, ਕਿਉਂਕਿ ਇਹ ਜਿਹੜਾ ਅਪਡੇਟ ਹੈਗਾ ਨਾ ਤੇ ਸੱਚਾਈ ਆ, ਦਿਲ ਮੈਂ ਤਾਂ ਕਹੂੰਗਾ ਕਿਤੇ ਨਾ ਕਿਤੇ ਬਹਿੰਦਾ ਵਾ, ਹਿਲਦਾ ਵਾ ਕਿ ਹਾਂ ਵੀ ਹੁਣ ਕੀ ਹੋਊਗਾ, ਅੱਗੇ ਫਿਊਚਰ ਕੀ ਹੈਗਾ ਇਸ ਚੀਜ਼ ਦਾ ਲੈ ਕੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਇਹ ਗੱਲ ਕਰਨਾ, ਅਪਡੇਟ ਬਾਰੇ ਵੀ ਤੁਹਾਨੂੰ ਦੱਸੂੰਗਾ, ਜਿਹੜੇ ਅਪਡੇਟ ਆਏ Post ਗ੍ਰੈਜੂਏਟ Work Permit ਨਾਲ ਜਿਹੜੇ ਸੰਬੰਧਿਤ ਹੈਗੇ। ਪਰ ਅੱਜ ਗੱਲ ਕਰ ਦਵਾਂ, ਫਾਈਲਾਂ ਲੱਗਣੀਆਂ ਵੀ ਬੇਟਾ ਨਹੀਂ ਲੱਗਣੀਆਂ ਫਾਈਲਾਂ ਐਮਬੈਸੀ ਦੇ ਵਿੱਚ। ਅਪਡੇਟ ਆ ਗਿਆ, GCKey portal ਤੇ ਆ ਗਈ, ਰਿਟਨ ਦੇ ਵਿੱਚ ਆ ਗਿਆ। ਜੋ ਹਮੇਸ਼ਾ ਕਹਿੰਦਾ, ਜਦ ਤੱਕ ਲਿਖਤੀ ਨਹੀਂ ਆਉਂਦਾ ਨਾ, ਉਸ ਚੀਜ਼ ਨੂੰ ਤੁਸੀਂ ਸਮਝਣਾ ਨਹੀਂ ਹੈਗਾ। ਸੋ ਅੱਜ ਆ ਮੈਂ ਚੀਜ਼ ਤੁਹਾਨੂੰ ਦਿਖਾਉਂਦਾ, ਐਲੀਜੀਬਿਲਿਟੀ ਰਿਕੁਆਇਰਮੈਂਟ। ਜਦੋਂ GCKey ਤੇ ਤੁਸੀਂ ਫਾਈਲ ਲਾਉਣ ਦੀ ਟਰਾਈ ਕਰਦੇ ਆ ਨਾ, ਤੇ ਉੱਥੇ ਆ ਗਿਆ ਕਿ ਤੁਹਾਨੂੰ ਜਿਹੜੀ ਪ੍ਰੋਵਿੰਸ ਦੇ ਵਿੱਚ ਤੁਸੀਂ ਫਾਈਲ ਰਹੇ, ਪ੍ਰੋਵਿੰਸ ਵੱਲੋਂ ਅਟੈਸਟੇਸ਼ਨ Letter ਚਾਹੀਦੀ ਆ। ਕਦੋਂ ਤੋਂ? 22 ਜਨਵਰੀ ਦਾ। ਉਸ ਤੋਂ ਬਾਅਦ ਉਹਨਾਂ ਨੇ Time ਦਿੱਤਾ ਵਾ 31 ਮਾਰਚ ਤੱਕ ਅਸੀਂ ਇਹਨਾਂ ਦੇ ਵਰਕਆਊਟ ਕਰਾਂਗੇ। ਉਹਨਾਂ ਨੇ ਤਾਂ ਲੰਬਾ Time ਦੇ ਦਿੱਤਾ, ਬਟ ਉਮੀਦ ਕਰਦਾ ਵਾ ਹਫਤੇ 10 ਦਿਨ ਦੇ ਵਿੱਚ ਜ਼ਰੂਰ ਇਹਦਾ ਪ੍ਰੋਸੀਜਰ ਵੀ ਆ ਜਾਵੇ ਕਿ ਜਿਹੜਾ ਕਿੱਦਾਂ ਬੱਚੇ ਨੇ ਅਟੈਸਟੇਸ਼ਨ Letter ਲੈਣੀ ਹੈ। ਅਟੈਸਟੇਸ਼ਨ Letter ਕੀ? ਜਿੱਦਾਂ ਕਿਊਬਿਕ 'ਚ ਜਾਣਾ ਹੋਵੇ ਨਾ, ਸਰਕਾਰ ਵੱਲੋਂ ਪਰਮਿਸ਼ਨ ਲੈਣੀ ਪੈਂਦੀ ਹੈ, ਉੱਥੇ ਦੀ ਲੋਕਲ ਸਰਕਾਰ ਵੱਲੋਂ, CAQ ਜਿਹਨੂੰ ਆਪਾਂ ਕਹਿ ਦਿੰਦੇ ਆ, ਕਿ ਜਿਹਨੂੰ ਕਿ Certificate of Acceptance of Quebec, ਉਹ ਆਪਾਂ ਨੂੰ ਹੁਣ ਹਰ ਪ੍ਰੋਵਿੰਸ ਤੋਂ ਲੈਣਾ ਪੈਣਾ, ਜਿਹਨੂੰ ਆਪਾਂ ਕੈਪਿੰਗ ਕਹਿ ਦਿੰਦੇ ਆ ਕਿ ਹੁਣ ਹਰ ਪ੍ਰੋਵਿੰਸ 'ਚ ਬਸ ਇੰਨੇ ਹੀ ਬੱਚੇ ਜਾਣਗੇ, ਉਸ ਪ੍ਰੋਵਿੰਸ ਦੇ ਵਿੱਚ ਇਸ University ਕਾਲਜ ਇੰਨੇ ਹੀ ਬੱਚੇ ਜਾਣਗੇ। ਹਾਂ, ਥੋੜਾ ਜਿਹਾ ਚੈਲੰਜਿੰਗ ਆ। ਸੋ ਬਹੁਤ ਮੈਟਰ ਕਰੇਗਾ ਇਸ ਵੇਲੇ ਤੁਹਾਡਾ ਸਲਾਹਕਾਰ, ਏਜੰਟ ਕੌਣ ਹੈਗਾ। ਨਾਮ ਵੱਡਾ ਨਹੀਂ ਮੈਟਰ ਕਰੇਗਾ, ਮੈਟਰ ਕਰੇਗਾ ਉਸ ਅਪਡੇਟ ਬੰਦੇ ਦੀ ਨੌਲੇਜ, ਕਿਉਂਕਿ ਜਿੱਦਾਂ ਬਰੀਕੀ ਦੇ ਵਿੱਚ ਸਾਰਾ ਸਿਸਟਮ ਚੇਂਜ ਹੋ ਰਿਹਾ, ਜਿੱਦਾਂ ਲੋਕਡਾਊਨ ਦੇ ਵਿੱਚ ਆਇਆ ਸੀ, ਉਹ ਸਮਾਂ ਆ ਗਿਆ। ਤਾਂ ਅੱਜ ਮੈਂ ਬੱਚਿਆਂ ਨੂੰ ਪੋਜ਼ਿਟਿਵ ਰਹਿਣ ਨੂੰ ਵੀ ਕਹੂੰਗਾ। ਲੋਕਡਾਊਨ ਦੇ ਵਿੱਚ ਵੀ ਇਦਾਂ ਹੀ ਲੱਗਿਆ ਸੀ, ਸਾਲ ਡੇਢ ਡੇਢ ਸਾਲ ਫਾਈਲਾਂ ਹੋਲਡ ਤੇ ਹੋ ਗਈਆਂ ਸੀ, Canada ਬੰਦ, ਸਾਡੇ ਨਾਲ ਧੱਕਾ, ਪਤਾ ਨਹੀਂ ਅਸੀਂ ਕੀ ਮਾੜਾ ਕੀਤਾ। ਅੱਜ ਉਹ ਸਾਰੇ ਬੱਚੇ ਸੈਟਲ ਹੋ ਚੁੱਕੇ। ਸੋ ਇਹ ਤੁਹਾਨੂੰ ਮੈਂ ਤੁਹਾਡੇ ਹੌਸਲੇ ਲਈ ਗੱਲ ਕਰ ਰਿਹਾ, ਸੋ ਪੋਜ਼ਿਟਿਵ ਰਹੋ। ਬਸ ਆਪਣਾ ਸਿਰਫ ਕੰਮ ਆ ਐਮਬੈਸੀ ਦੀ ਰਿਕੁਆਇਰਮੈਂਟ ਅਕੋਰਡਿੰਗ ਜਿਹੜੇ ਆਪਾਂ ਆਪਣੀ ਜਰਨੀ ਪਲਾਨ ਕਰਨੀ ਆ। ਤੇ ਹੁਣ ਕੀ ਹੈਗਾ ਵਾ, ਅੱਜ ਦੱਸਾਂ ਕਿਹੜਾ ਬੱਚਾ ਫਾਈਲ ਲਾ ਸਕਦਾ ਵਾ। ਜਿਹੜਾ ਬੱਚਾ ਤਾਂ ਰਿਟਨ ਦੇ ਵਿੱਚ ਆ, ਜਿਹੜਾ ਤਾਂ ਮਾਸਟਰਸ ਦੇ ਵਿੱਚ ਅਪਲਾਈ ਕਰ ਰਿਹਾ, ਜਾਂ PhD ਦੇ ਵਿੱਚ ਜਾਂ ਅਦਰ Post ਗ੍ਰੈਜੂਏਟ ਪ੍ਰੋਗਰਾਮ ਆ, ਉਹਨੂੰ ਅਟੈਸਟੇਸ਼ਨ Letter ਲੈਣ ਦੀ ਲੋੜ ਨਹੀਂ ਆ। ਜੇ ਤੁਸੀਂ ਇਸ ਤੋਂ ਬਿਨਾਂ ਫਾਈਲ ਲਾ ਰਹੇ ਆ, ਕਈ ਏਜੰਟਾਂ 'ਚ ਸ਼ੁਰੂ ਹੋਏ ਹੋਣੇ ਸਵੇਰ ਦੇ, ਲਾ ਦਿਓ ਫਾਈਲਾਂ, ਪਤਾ ਨਹੀਂ ਕੀ ਹੋਣੀਆਂ। ਬੜੇ ਫੋਨ ਆ ਰਹੇ ਮੇਰੇ ਤੋਂ ਵੀ ਬੱਚਿਆਂ ਦੇ, ਬੇਟਾ ਫਾਈਲਾਂ ਨਹੀਂ ਲੱਗਣੀਆਂ। ਆ ਉਹਨਾਂ ਨੇ ਲਿਖ ਕੇ ਆ ਜਿਹੜਾ ਦੇਖੋ ਰਿਟਨ ਦੇ ਵਿੱਚ ਆਇਆ ਹੋਇਆ, ਜੇ ਤੁਸੀਂ ਫਾਈਲ ਲਾਉਂਦੇ ਆ, we will return your application, ਅਸੀਂ ਤੁਹਾਡੀ ਐਪਲੀਕੇਸ਼ਨ ਵਾਪਸ ਕਰ ਦਾਂਗੇ, received on and after 22nd of January 2024 without an attestation letter. ਸੋ ਆਪਾਂ ਨੂੰ ਹੁਣ ਇੱਕੋ ਹੀ ਗੱਲ ਆ, ਸਬਰ ਰੱਖਣਾ ਪੈਣਾ, ਜ਼ਰੂਰ ਇਹਦਾ ਹੱਲ ਨਿਕਲੇਗਾ। ਕਾਹਲੀ ਨਾ ਕਰੋ, ਪੇਸ਼ੈਂਸ ਨਾ ਖੋਓ, ਕਿਤੇ ਨਹੀਂ ਤੁਹਾਡੀ ਕਿਸਮਤ ਖਰਾਬ। ਬੜੇ ਵਾਰੀ ਹੁੰਦਾ ਕਿ ਪਲੱਸ 2 ਵਾਲੇ ਬੱਚੇ ਗਏ, ਉਹ ਕੁਝ ਨਹੀਂ ਜਾਣਦੇ। ਬੇਟਾ, ਸਬਰ ਰੱਖਣਾ ਪੈਣਾ। ਹੁਣ ਉਹ ਕੰਮ ਆ ਜੋ ਅਸੀਂ, ਮੈਂ ਤਾਂ ਕਹੂੰਗਾ ਮੇਰੀ ਪੁਰਾਣੀਆਂ ਵੀਡੀਓ ਕੱਢ ਲਓ, ਰੌਲਾ ਪਾਉਂਦੇ ਆ ਰਹੇ ਸੀਗੇ, ਬੇਟਾ ਪੜ੍ਹਾਈ ਨੂੰ ਫੋਕਸ ਦੇ ਦਿਓ, ਪੜ੍ਹਾਈ ਸਭ ਕੁਝ ਆ ਜ਼ਿੰਦਗੀ 'ਚ, ਤਾਂ ਹੀ ਸੈਟਲ ਹੋਵੋਗੇ, ਔਖੇ ਹੋ ਜਾਂਦੇ ਆ, ਸਹੀ ਕੋਰਸ ਨੂੰ ਤਵੱਜੋ ਦੇ ਦਿਓ, ਸਹੀ ਕਾਲਜ ਨੂੰ ਤਵੱਜੋ ਦੇ ਦਿਓ। ਉਹ ਚੀਜ਼ਾਂ ਹੁਣ ਐਮਬੈਸੀ ਆਈ ਆ, ਐਮਬੈਸੀ ਨੇ ਸਖਤੀ ਕਰ ਲਈ ਆ। ਮੈਂ ਇੱਕ ਵਾਰੀ ਹੋਰ ਰਿਟਨ 'ਚ ਤੁਹਾਨੂੰ ਲਿਖਤੀ ਰੂਪ 'ਚ ਦੇਣ ਨੂੰ ਤਿਆਰ ਆ। ਇਹਦਾ ਫਾਇਦਾ ਹੋਣਾ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ, ਕਿਉਂਕਿ ਬੱਚੇ ਦੀ ਇੱਕ ਪੜ੍ਹਾਈ ਦੀ ਉਮਰ ਆ, ਬੱਚੇ ਦੀ ਅਸੀਂ ਸਾਡੇ ਨੀਂਹ ਨਹੀਂ ਬਣਨ ਦਿੱਤੀ ਜਾਂਦੀ, ਕਿਉਂਕਿ ਪੇਰੈਂਟਸ ਆਪ ਉਹ ਸਵਾਲ ਪੁੱਛਦਾ ਸੀਗਾ, 2 ਦਿਨ ਵਾਲੇ ਕਾਲਜ 'ਚ ਭੇਜ ਦਿਓ। 2 ਦਿਨ ਵਾਲੇ ਕਾਲਜ ਕਿਹੜੇ ਆ? ਜਿਹੜਾ Public Private ਪਾਰਟਨਰਸ਼ਿਪ, ਜਿਨ੍ਹਾਂ 'ਚ ਹੁਣ Work Permit ਬੰਦ ਹੋ ਗਿਆ। ਇਹ ਉਹ ਕਾਲਜ ਆ ਜਦੋਂ ਮੇਰੇ ਵਰਗਾ ਵੀ ਬੱਚਾ ਮੇਰੇ ਤੋਂ ਆਉਂਦਾ ਸੀ, ਸਰ ਵੀਜ਼ਾ ਲਵਾ ਦਿਓ ਜਿੱਥੇ ਮਰਜ਼ੀ ਕਾਲਜ, ਉੱਥੇ ਜਾ ਕੇ ਚੇਂਜ ਕਰ ਕਿੱਥੇ ਆਉਂਦਾ ਸੀ? ਇਹਨਾਂ Colleges 'ਚ ਆਉਂਦਾ ਸੀ ਜੀ, ਮੈਂ ਤਾਂ ਜੀ ਟੋਰਾਂਟੋ ਹੀ ਜਾਣਾ, ਮੈਂ ਤਾਂ ਬਰੈਂਪਟਨ ਹੀ ਜਾਣਾ, ਜਿੱਥੇ ਜ਼ਿਆਦਾਤਰ Public Private ਪਾਰਟਨਰਸ਼ਿਪ ਵਾਲੇ ਕਾਲਜ ਆ। ਕਿਹੜੇ ਕਾਲਜ ਆ? ਜਿੱਥੇ ਕਿ Public Private Colleges ਨਾਲ ਸਰਕਾਰੀ Colleges ਦੇ ਨਾਲ ਮਤਲਬ ਕਿ ਇਹਦੀ ਪੂਰੀ ਹੈਂਡ ਬੰਦੀ ਹੈ ਕਿ ਹਾਂ ਵੀ ਅਸੀਂ ਪੜ੍ਹਾਵਾਂਗੇ, ਬੱਚੇ ਨੂੰ Work Permit ਮਿਲਦਾ। ਹਾਂ, ਮਿਲਿਆ ਵੀ ਹੈ ਹਜ਼ਾਰਾਂ ਹੀ ਲੱਖਾਂ ਬੱਚਿਆਂ ਨੂੰ, ਪਰ ਹੁਣ ਸਤੰਬਰ ਤੋਂ ਇਨਟੇਕ ਤੋਂ ਜਿਹੜੇ ਬੱਚੇ ਸਟਾਰਟ ਕਰਨਗੇ, ਨਹੀਂ ਮਿਲਣਾ। ਤੋ ਹੁਣ ਸਾਡੇ ਕੋਲ ਵੀ ਕਾਫੀ ਬੱਚੇ ਹੋਣੇ ਜਿਨ੍ਹਾਂ ਨੇ ਇੱਥੇ ਐਡਮਿਸ਼ਨ ਲਈ, ਕਿਉਂਕਿ ਬੱਚਾ ਤਾਂ ਆਉਂਦਾ, ਮੈਂ ਤਾਂ ਜਾਣਾ ਹੀ ਉੱਥੇ, ਮੇਰਾ ਰਿਸ਼ਤੇਦਾਰ ਰਹਿੰਦਾ, ਹੁਣ ਪੈਣਾ ਉਹਦਾ ਚੀਜ਼ ਦਾ ਪੰਗਾ। ਬਟ ਉੱਥੇ ਕੀ ਹੋਊਗਾ, ਹੁਣ ਡਰਨ ਦੀ ਲੋੜ ਨਹੀਂ ਆ, ਰਿਫੰਡ ਵਾਲੇ ਪਾਸੇ ਕਾਹਲੀ ਨਾ ਪਾਇਓ ਬੇਟਾ। ਹਜੇ ਮੈਂ ਤਾਂ ਕਹੂੰਗਾ ਸਾਡੇ ਕੋਲ ਵੀ ਬੜੇ ਸਵਾਲ ਆ ਰਹੇ ਆ, ਇਹ Time ਆਉਣਾ ਮਿਲ ਲੱਗਣਾ, ਕਲੈਰਿਟੀ ਨੂੰ ਵੀ Time ਲੱਗੇਗਾ, ਹਜੇ ਹਫਤਾ ਕੁ ਲੱਗੇਗਾ। ਬਟ ਹਾਂ, ਮੋਸਟ ਪ੍ਰੋਬੇਬਲੀ ਸਾਡੀ Colleges ਨਾਲ ਗੱਲ ਹੋਈ ਆ, ਹੁਣੀ ਇੱਕ ਜ਼ੂਮ ਮੀਟਿੰਗ ਵੀ ਕਰਕੇ ਹਟਿਆ, ਜਿੱਥੇ ਮੋਸਟ ਪ੍ਰੋਬੇਬਲੀ ਦੇ ਪਲੈਨਿੰਗ ਕਿ ਬੱਚੇ ਉੱਥੇ ਟ੍ਰਾਂਸਫਰ ਕੀਤੇ ਜਾਣ ਉਹਨਾਂ ਦੀਆਂ ਫੀਸਾਂ ਮੇਨ ਕੈਂਪਸ ਵਿੱਚ। ਤੇ ਬੇਟਾ ਉਹ ਕੰਮ ਆ, ਮੈਂ ਤਾਂ ਕਹੂੰਗਾ ਐਮਬੈਸੀ ਨੇ ਵੀ ਸਖਤੀ ਕੀਤੀ ਹੈ ਕਿ ਤੁਹਾਡਾ ਬੱਚਾ ਪੜ੍ਹ ਲੇ, ਤੁਹਾਡਾ ਹੀ ਫਾਇਦਾ ਹੋਣਾ ਇਸ ਚੀਜ਼ 'ਚੋਂ, ਜੇ ਕੈਪਿੰਗ ਵੀ ਕੀ ਹੋਊਗੀ ਤੇ ਮੈਂ ਕਹੂੰਗਾ ਕਿ ਇਸ ਚੀਜ਼ ਦਾ ਫਾਇਦਾ ਹੋਊਗਾ। ਸੋ ਇਸ ਚੀਜ਼ ਨੂੰ ਵੀ ਪੋਜ਼ਿਟਿਵ ਲੈਣਾ। ਹਾਂ, ਵੀਜ਼ਾਸ ਵੀ ਆਉਣ ਵਾਲੇ ਸਮੇਂ 'ਚ ਘਟਣਗੇ, ਤੇ ਬੇਟਾ ਡਰਨਾ ਨਹੀਂ ਹੈਗਾ। ਮੈਂ ਨਾਲ ਦੀ ਨਾਲ ਇਹ 'ਚ ਬੱਚਿਆਂ ਨੂੰ ਉਹ ਵੀ ਕਹਿ ਦੇਵਾਂ, ਜਿਹੜੇ ਨਵੇਂ ਬੱਚੇ ਵੀ ਹੋਣਗੇ, ਇੰਡੀਆ 'ਚ ਵੀ ਪੈਰਲਲ ਐਡਮਿਸ਼ਨ ਲੈ ਕੇ ਚੱਲੋ ਗ੍ਰੈਜੂਏਸ਼ਨ ਦੇ ਵਿੱਚ, ਕਿ ਸਮਾਂ ਨਾ ਖਰਾਬ ਹੋਵੇ, ਕਿਉਂਕਿ ਪਿਛਲੇ ਸਮੇਂ ਲਾਕਡਾਊਨ 'ਚ ਬੱਚਿਆਂ ਨੇ ਇੰਨਾ ਸਮਾਂ ਖਰਾਬ ਕੀਤਾ ਨਾ, ਜੋ ਇੰਡੀਆ 'ਚ ਕਿਤੇ ਪੜ੍ਹਨ ਲੱਗ ਪੈਂਦੇ ਤੇ ਜਿਹੜੇ Canada 'ਚ ਹੁਣ ਡਿਪਲੋਮਿਆਂ 'ਚ ਗਏ ਨਾ, ਉਹਨਾਂ ਨੇ ਆ ਡਿਗਰੀਆਂ ਦੇ ਵਿੱਚ, ਮਾਸਟਰ ਡਿਗਰੀਆਂ ਦੇ ਵਿੱਚ ਜਾਂ ਪੀਜੀ ਡਿਪਲੋਮਿਆਂ 'ਚ ਜਾਣਾ ਸੀਗਾ। ਸੋ ਵੀਜ਼ੇ ਨੇ ਇੰਨੀ ਤਵੱਜਾ ਨਾ ਦਿਓ, ਵੀਜ਼ੇ ਲੱਗ ਹੀ ਜਾਣੇ ਆ। Canada ਨੇ ਇੰਨੀ ਸਖਤੀ ਪਿਛਲੇ ਸਮੇਂ ਦੇ ਵਿੱਚ ਵੀ ਕੀਤੀ ਸੀ, ਬਟ ਫਿਰ ਵੀ ਦੇਖੋ ਕਿੰਨੇ ਵੀਜ਼ੇ ਆਏ। ਤੇ ਅੱਜ ਮੈਂ ਪੋਜ਼ਿਟਿਵਿਟੀ ਲਈ ਦੱਸ ਦਵਾਂ, ਸਭ ਨੂੰ ਪਤਾ ਹੁੰਦਾ ਕਿ ਮੇਰੇ ਜਿਹੜਾ ਟੇਬਲ ਤੇ ਡੇਲੀ ਜਿਹੜੇ ਵੀਜ਼ਾ ਜਿਹੜੇ ਕਿ ਰਿਸੀਵ ਹੁੰਦੇ ਆ, ਅੱਜ ਵੀ ਸਾਨੂੰ ਜਿਹੜੇ ਸਟੂਡੈਂਟ ਵੀਜ਼ਾ, ਵਿਜ਼ਟਰ ਵੀਜ਼ਾ ਵਾਧੂ ਰਿਸੀਵ ਹੋਏ ਆ। ਸੋ ਇਹ ਡਰਨ ਦੀ ਲੋੜ ਨਹੀਂ, ਟ੍ਰੈਂਡ ਇਸ ਅਪਡੇਟ ਬਾਅਦ ਵੀ ਜਿਹੜਾ ਕਿ ਪੋਜ਼ਿਟਿਵ ਆ। ਬਟ ਹੁਣ ਮੁੱਦਾ ਉਹ ਆ ਜਿਨ੍ਹਾਂ ਦੀਆਂ ਅਜੇ ਫਾਈਲਾਂ ਲੱਗਣੀਆਂ, ਸੋ ਉਹਨਾਂ ਨੂੰ ਜਿਹੜਾ ਕੀ ਆ ਜ਼ਰੂਰ ਹੁਣ ਥੋੜਾ ਜਿਹਾ ਸਬਰ ਰੱਖਣਾ ਪੈਣਾ। ਐਮਬੈਸੀ ਨੇ ਫਾਈਲਾਂ Lodge ਨਹੀਂ ਹੋਣੀਆਂ, ਸੋ ਜਦੋਂ ਤੱਕ ਉਹਨਾਂ ਦੀ ਅਟੈਸਟੇਸ਼ਨ Letter ਦੀ ਜਿਹੜਾ ਕਿ ਉਹ ਪ੍ਰੋਸੈਸ ਨਹੀਂ ਬਣਾ ਦਿੰਦੇ ਆ। ਸਪਾਊਸ ਓਪਨ Work Permit ਦੀ ਵੀ ਗੱਲ ਕਰ ਦਵਾਂ, ਯੈਸ, ਹੋਇਆ ਧੱਕਾ ਯਾਰ, ਇਹ ਸੱਚੀ ਵਾਲਾ ਧੱਕਾ ਵਾ, ਇੱਕਦਮ ਹੀ ਬੰਦ ਆ। ਬਟ ਹਾਂ, ਜਿਹੜੇ ਉੱਥੇ ਜਾ ਚੁੱਕੇ ਆ ਜਾਂ ਜਿਹੜੇ ਸਤੰਬਰ ਤੋਂ ਪਹਿਲਾਂ ਆਪਣੀ ਪੜ੍ਹਾਈ ਸ਼ੁਰੂ ਕਰ ਲੈਣਗੇ, ਉਹ ਇਸ ਸਿਸਟਮ ਦੇ ਵਿੱਚ ਐਜ਼ ਜੋ ਵਟਐਵਰ ਦਾ ਇਹ ਜਿਹੜੇ ਅਪਡੇਟ ਹੈਗੇ ਨਾ, ਇਹ ਉਹਨਾਂ ਦੀ ਜਿਹੜੀ ਕਾਨਫਰੰਸ ਹੋਈ ਆ ਉਹਦੇ ਨਾਲ ਰਿਕਾਰਡਿੰਗ ਆ, ਉਹ ਤਾਂ ਹਜੇ ਸੇਫ ਰਹਿਣਗੇ। ਉਸ ਤੋਂ ਬਾਅਦ ਇਹ ਜੇ ਚੀਜ਼ਾਂ ਇੰਪਲੀਮੈਂਟ ਹੁੰਦੀਆਂ, ਪਲੱਸ 2 ਵਾਲਾ ਆਪਣੇ ਬੱਚੇ ਸਪਾਊਸ ਨੂੰ ਨਹੀਂ ਸੱਦ ਸਕੇਗਾ, ਬੁਲਾ ਸਕੇਗਾ ਕਿੱਦਣ? ਜਿੱਦਣ ਉਹਨਾਂ ਦਾ ਪੜ੍ਹਾਈ ਖਤਮ ਹੋ ਗਈ, Work Permit ਤੋਂ ਆਪ ਚੱਲ ਗਏ, then ਉਹ ਬੁਲਾ ਸਕਣਗੇ। ਸੋ ਇਸ ਚੀਜ਼ ਲਈ ਮੈਂ ਤਾਂ ਕਹੂੰਗਾ ਕਿ ਬਹੁਤ ਤਰ੍ਹਾਂ ਦੀ ਉਹਨਾਂ ਨੇ ਇਹ ਚੀਜ਼ਾਂ ਮੈਂਸ਼ਨ ਕੀਤੀਆਂ ਕਿ ਪੰਜਾਬ ਖਾਸ ਤੌਰ ਤੇ ਬਹੁਤ ਬੱਚਿਆਂ ਨਾਲ ਧੱਕਾ ਹੋਇਆ, ਇਸ ਸਿਸਟਮ ਨੂੰ ਮੈਨੂਪਲੇਟ ਕੀਤਾ, ਸਿਰਫ ਐਂਟਰੀ ਵਾਸਤੇ ਕੀਤਾ ਗਿਆ, ਜੋ ਕਿ ਸੱਚਾਈ ਵੀ ਹੈਗੀ ਆ। ਤੇ ਹੁਣ ਉਮੀਦ ਕਰਦਾ ਵਾਂ ਜਿਹੜੇ ਨਵੇਂ ਸਟੂਡੈਂਟ ਆ ਉਹਦੇ ਪਹਿਲਾਂ ਹੀ ਉਹਦੇ ਆਧਾਰ ਤੇ ਪਲਾਨ ਕਰਨ। ਇਹਦੇ ਵਿੱਚ ਵੀ ਭਲਾਈ ਆ। ਮੈਂ ਤਾਂ ਕਹੂੰਗਾ ਜੇ ਕੋਈ ਪਰਮਾਤਮਾ ਇਹ ਸੌਖਾ ਸਮਾਂ ਵੀ ਲੈ ਕੇ ਆਏ, ਇਹਦੇ ਵਿੱਚ ਵੀ ਭਲਾਈ ਆ। ਸੋਲੂਸ਼ਨ ਇਹਦਾ ਇਸ ਚੀਜ਼ ਦਾ ਪ੍ਰੋਬਲਮ ਦਾ ਇਹੀ ਆ ਕਿ ਆਪਾਂ ਥੋੜਾ ਜਿਹਾ ਪੇਸ਼ੈਂਸ ਰੱਖਣਾ ਵਾ, ਸਬਰ ਨਹੀਂ ਰੱਖਣਾ ਇੱਕਦਮ ਵਿਡਰਾਲ ਵਾਲੇ ਪਾਸੇ। ਪੈਸੇ ਰਿਫੰਡ ਪਾਉਣ ਨੂੰ ਕਿਤੇ ਨਹੀਂ ਪੈਸੇ ਮਰਨ ਲੱਗੇ, ਸਭ ਕੁਝ ਹੋ ਜਾਊਗਾ। ਹੈ ਤਾਂ Public ਕਾਲਜ ਹੀ ਸੀ ਨਾ, ਹੈ ਤਾਂ ਸਭ ਕੁਝ ਜੈਨੂਇਨ ਹੀ ਸੀ ਨਾ। ਇਹ ਤਾਂ ਐਮਬੈਸੀ ਗਵਰਨਮੈਂਟ ਨੇ ਆਪਣੇ ਰੂਲ ਚੇਂਜ ਕੀਤੇ ਆ ਨਾ, ਸੋ ਉਹਦੀ ਸਾਨੂੰ ਰਿਸਪੈਕਟ ਕਰਨੀ ਚਾਹੀਦੀ, ਉਹਦੇ ਅਕੋਰਡਿੰਗ ਹੀ ਸਾਨੂੰ ਆਪਣੇ ਫੈਸਲੇ ਲੈਣੇ ਪੈਣੇ ਆ। ਹੁਣ ਕੀ ਹੈਗਾ ਵਾ, ਜਿਹੜੇ ਮੈਂ ਅੱਜ ਇੱਕ ਹੋਰ ਐਡਵਾਈਸ ਵੀ ਦੇ ਦੇਵਾਂ, ਜੇ ਤੁਹਾਡੇ ਬੱਚੇ ਨੇ ਉੱਥੇ ਕਾਲਜ ਚੇਂਜ ਕੀਤਾ, ਹਜੇ ਤਾਂ ਦਿਨ ਹੀ ਥੋੜੇ ਹੋਏ ਆ ਨਾ ਜਨਵਰੀ ਨੂੰ ਚੱਲਦਿਆਂ ਨੂੰ, ਮੈਂ ਕਹਿੰਦਾ ਦੁਬਾਰਾ ਆਪਣੇ ਰਿਫੰਡ ਰੋਕ ਕੇ ਉਹਨਾਂ ਕਾਲਜ 'ਚ ਦੁਬਾਰਾ ਚੱਲ ਜਾਓ, ਯਾਦ ਕਰੋਗੇ, ਫਾਇਦਾ ਹੋ ਜਾਊਗਾ ਤੁਹਾਡਾ। ਜਿਹੜੇ ਆਪਾਂ ਸਿਰਫ ਬੱਚਿਆਂ ਨੇ ਉੱਥੇ ਜਾ ਕੇ ਨਾ ਜਦੋਂ ਫੋਨ ਕਰਦੇ ਆ, ਪਾਪਾ ਇੱਥੇ ਕੰਮ ਨਹੀਂ ਮਿਲਦਾ, ਮੈਂ ਇੱਥੇ ਕਾਲਜ ਚੇਂਜ ਕਰਨਾ, ਮੇਰੇ ਦੋਸਤਾਂ ਨੇ ਵੀ ਕੀਤਾ, ਉਹ ਫਸਣਗੇ ਸਾਰੇ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਆਹ ਚੀਜ਼ਾਂ ਜਿਹੜੀਆਂ ਆਈਆਂ, ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਬੱਚਿਆਂ ਦੇ Work Permit, PR ਦੇ ਵਿੱਚ ਨਾ ਫਰਕ ਪੈ ਜੇ। ਸੋ ਜਿੱਥੇ ਵੀ ਤੁਸੀਂ ਕਾਲਜ ਗਏ ਆ, ਚਾਹੇ Public ਕਾਲਜ ਗਏ, Private ਗਏ ਆ, ਤਾਂ ਮੈਂ ਤਾਂ ਕਹਿੰਦਾ ਆਪਣੇ ਬੱਚਿਆਂ ਨੂੰ ਉੱਥੇ ਪੜ੍ਹਾਓ, ਕੰਪਲੀਟ ਕਰਾਓ, then ਜਿਹੜਾ ਅੱਗੇ ਆਪਣਾ ਜਿਹੜਾ ਉਹਦਾ ਪ੍ਰੋਸੈਸ ਫਰਦਰ ਔਨ ਕਰਾਓ, ਕਿਤੇ ਨਹੀਂ ਮਾਰ ਪੈਂਦੀ, ਵਧੀਆ ਹੀ ਹੋਊਗਾ। ਪ੍ਰੋਬਲਮ ਉੱਥੇ ਪੈਣੀ ਆ ਜਿੱਥੇ ਆਪਾਂ ਸ਼ਾਰਟਕਟ ਮਾਰਿਆ, ਜਿੱਥੇ ਆਪਾਂ ਕਾਹਲੀ ਕੀਤੀ ਆ। ਬਾਅਦ ਚ ਕਸੂਰ ਕਿਹਦਾ ਹੈ ਨਾ? ਏਜੰਟ ਦਾ, ਖਾਸ ਤੌਰ ਤੇ ਪੰਜਾਬ ਦੇ ਏਜੰਟ ਦਾ। ਮੈਂ ਵੀ ਉਹਨਾਂ ਦੇ ਵਿੱਚੋਂ ਹੀ ਹੈਗਾ, ਬਟ ਅਸੀਂ ਤਾਂ ਹਰ ਵੇਲੇ ਆਪਣਾ ਜਿਹੜਾ ਕੀ ਆ ਫਰਜ਼ ਸਮਝਦੇ ਕਿ ਬੱਚਿਆਂ ਨੂੰ ਅਵੇਅਰ ਕਰੀਏ, ਅਪਡੇਟ ਰੱਖੀਏ। ਉਹ ਜ਼ਮਾਨਾ ਸੱਚੀ ਆ ਚੁੱਕਾ ਹੁਣ। Canada ਦੀ ਐਮਬੈਸੀ ਨੇ ਸਖਤੀ ਨਾਲ, ਕਹਿੰਦੇ ਨਾ ਮਾਪੇ ਜਦੋਂ ਕਈ ਵਾਰੀ ਸਖਤ ਹੋ ਜਾਂਦਾ ਕਿ ਅੱਛਾ ਨਹੀਂ ਪੜ੍ਹਦਾ, ਤੈਨੂੰ ਮੈਂ ਦੱਸਦਾ, ਹੁਣ ਉਹ ਚੀਜ਼ਾਂ ਵਾ। ਪਰ ਅੱਜ ਮੈਂ ਫੇਰ ਰਿਟਨ ਚ ਦੇਣ ਨੂੰ ਵੀ ਤਿਆਰ ਹਾਂ, ਤੁਹਾਡੇ ਬੱਚਿਆਂ ਦਾ ਫਾਇਦਾ ਹੋਣਾ ਲੌਂਗ ਟਰਮ ਦੇ ਵਿੱਚ ਆ, ਕਿਉਂਕਿ ਅੱਗੇ ਵੀ ਮੈਂ ਕਹਿੰਦਾ ਹੁੰਦਾ ਸੀ, ਪੁਰਾਣੀਆਂ ਵੀਡੀਓ ਸਾਡੀਆਂ ਦੇਖੋ, ਕਿ ਇਹ ਚੀਜ਼ਾਂ ਸਹੀ ਨਹੀਂ ਹੋ ਰਹੀਆਂ, ਕਿ ਸਾਡਾ ਬੱਚਾ ਪੜ੍ਹਾਈ ਵਾਲੇ ਪਾਸੇ ਨੂੰ ਜਾ ਕੇ ਰਾਜੀ ਨਹੀਂ। ਉਹ ਤਾਂ ਕਹਿੰਦਾ Canada ਜਾਵਾਂ, ਡਾਲਰ ਕਮਾਵਾਂ, ਆਈਫੋਨ ਲਵਾਂ, ਕਾਰ ਲਵਾਂ, ਠੀਕ ਆ। ਬਟ ਕਿਤੇ ਨਾ ਕਿਤੇ ਉਹ ਬੱਚਿਆਂ ਨੂੰ ਜਿਹੜਾ ਕਿ ਸਮਾਂ ਬੱਚਿਆਂ ਦਾ ਅੱਗੇ ਆਉਣ ਵਾਲਾ ਕੱਲ੍ਹ ਖਰਾਬ ਕਰ ਰਿਹਾ ਸੀਗਾ।
ਤੇ ਮੈਂ ਇਸ ਅਪਡੇਟ ਨੂੰ ਵੀ ਪੋਜ਼ਿਟਿਵ ਹੀ ਦੇਖ ਰਿਹਾ। ਨੋ ਡਾਊਟ ਮੇਰੇ ਕਾਰੋਬਾਰ ਤੇ ਬਹੁਤ ਫਰਕ ਪੈਣਾ, ਮੇਰਾ ਕਾਰੋਬਾਰ ਵੀ ਡਾਊਨ ਜਾਣਾ, ਬਟ I don't care, ਮੇਰੇ ਲਈ ਮੈਟਰ ਨਹੀਂ ਕਰਦਾ। ਮੇਰੇ ਲਈ ਮੈਟਰ ਕਰਦਾ ਜੇ ਤੁਹਾਡਾ ਇੱਕ ਵੀ ਬੱਚਾ ਮੇਰੇ ਕੋਲ ਗਿਆ, ਜੇ ਉਹ ਸਹੀ ਸੈਟਲ ਹੋਇਆ, ਬਾਅਦ ਚੋਂ ਸਾਨੂੰ ਯਾਦ ਕਰਦਾ ਕਿ ਹਾਂ ਵੀ ਕਿਸੇ ਬੰਦੇ ਨੇ ਸਹੀ ਸਲਾਹ ਦਿੱਤੀ ਸੀ, ਉਹ ਅਸਲੀ ਕਮਾਈ ਆ। ਉਹ ਸਾਡੇ ਲਈ ਜਿਹੜਾ ਜ਼ਿਆਦਾ ਮੈਟਰ ਕਰਦਾ, ਜੋ ਕਿ ਅਸੀਂ ਸ਼ੁਰੂ ਤੋਂ ਹੀ ਇਹ ਮੈਂ ਤਾਂ ਕਹੂੰਗਾ ਹੁੱਕੇ ਲਾਉਂਦੇ ਆ ਰਹੇ, ਰੌਲਾ ਪਾਉਂਦੇ ਆ ਰਹੇ ਆ। ਬਟ ਹੁਣ ਦੁਬਾਰਾ ਕਹੂੰਗਾ, ਇਸ ਅਪਡੇਟ ਨੂੰ ਵੀ ਪੋਜ਼ਿਟਿਵ ਲਓ। ਡਿਲੇ ਜ਼ਰੂਰ ਹੋ ਸਕਦਾ, ਬਟ ਤੁਹਾਡੇ ਬੱਚੇ ਦਾ ਫਾਇਦਾ ਜ਼ਰੂਰ ਹੋਏਗਾ। ਹੋਰ ਵੀ ਤੁਹਾਨੂੰ ਕੋਈ ਡਾਊਟ ਆ, 855778 855778 ਨੰਬਰ ਤੇ ਕਾਲ ਕਰਕੇ ਮਿਲ ਕੇ ਜਾਓ। ਮੈਂ ਤਾਂ ਕਹੂੰਗਾ ਬੇਟਾ, ਫੋਨ ਤੇ ਵੀ ਸਾਡੇ ਸਟਾਫ ਵੀ ਆ ਇਸ ਵੇਲੇ ਕਨਫਿਊਜ਼ ਆ, ਮਿਲ ਕੇ ਜਾਓ ਪਰਸਨਲੀ। ਆਪ ਹਰ ਬੱਚੇ ਨੂੰ ਮਿਲਦੇ ਆ, ਆ ਕੇ ਅਪਾਇੰਟਮੈਂਟ ਲੈ ਕੇ ਆਓ, ਡਾਊਟ ਕਲੀਅਰ ਕਰੋ, then ਜਿਹੜਾ ਕਿ ਆਪਣਾ ਪ੍ਰੋਸੈਸ ਅੱਗੇ ਕੰਟੀਨਿਊ ਕਰੋ। ਤੇ ਉਮੀਦ ਕਰਦਾ ਵਾਂ ਸੱਚੀ ਚ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹਿਣਗੇ। ਤੇ ਜਿਨ੍ਹਾਂ ਦੀਆਂ ਫਾਈਲਾਂ ਐਮਬੈਸੀ 'ਚ ਆ, ਬੜਾ ਬਹੁਤ ਵਧੀਆ ਰਿਜ਼ਲਟ ਆ ਰਹੇ, ਅੱਜ ਵੀ ਵਾਧੂ ਵਧੀਆ ਆਇਆ, ਤੇ ਉਮੀਦ ਕਰਦਾ ਇਦਾਂ ਹੀ ਵਧੀਆ ਰਿਜ਼ਲਟ ਆਉਂਦੇ ਰਹਿਣ। ਸਤਿ ਸ਼੍ਰੀ ਅਕਾਲ ਜੀ।